Ludhiana Live ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। Ludhiana ਦੇ ਧਨਾਸੂ ਪਿੰਡ ਤੋਂ ਇੱਕ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਮੀਆਂ ਬੀਬੀ ਨੂੰ ਇੱਕ ਨੌਕਰ ਤੇ ਨੌਕਰਾਨੀ ਵੱਲੋਂ ਇੱਕ ਨਸ਼ੀਲੀ ਪਦਾਰਥ ਖਵਾਈ ਜਾਂਦੀ ਹੈ। ਤਸਵੀਰਾਂ ਨਿੱਜੀ ਹਸਪਤਾਲ ਦੇ ਨੇ, ਜਿੱਥੇ ਕਿ ਪਤਾ ਲੱਗਦਾ ਹੈ ਕਿ ਜਦੋਂ ਗੁਆਂਢੀ ਉਹਨਾਂ ਦੇ ਘਰ ਜਾਂਦੇ ਹਨ, ਗੁਆਂਢੀਆਂ ਨੂੰ ਜਦੋਂ ਪਤਾ ਲੱਗਦਾ ਹੈ ਕਿ ਉਹ ਦੋਨੋਂ ਬੇਹੋਸ਼ੀ ਹਾਲਤ ਦੇ ਵਿੱਚ ਹਨ ਤੇ ਉਹ ਉਹਨਾਂ ਨੂੰ ਹਸਪਤਾਲ ਦੇ ਵਿੱਚ ਲੈ ਕੇ ਆਉਂਦੇ ਹਨ। ਜਦੋਂ ਉਹਨਾਂ ਦਾ ਇਲਾਜ ਕਰਾਇਆ ਜਾਂਦਾ ਵੈ, ਇਲਾਜ ਦੇ ਦੌਰਾਨ ਜਦੋਂ ਉਹਨਾਂ ਨੂੰ ਥੋੜ੍ਹਾ ਹੋਸ਼ ਆਉਂਦਾ ਵੈ, ਉਹਨਾਂ ਨੇ ਸਾਰੀ ਜਾਣਕਾਰੀ ਜਿਹੜੀ ਹੈ ਦੱਸੀ ਕਿ ਇੱਕ ਨੇਪਾਲੀ 5 ਦਿਨ ਪਹਿਲਾਂ ਹੀ ਜਿਹੜਾ ਕੀ ਹੈ ਨੇਪਾਲੀ ਰੱਖਿਆ ਸੀਗਾ, ਨੇਪਾਲੀ ਤੇ ਉਹਦੀ ਨੇਪਾਲਨ ਰੱਖੀ ਸੀਗੀ, ਦੋਨਾਂ ਦੋਨਾਂ ਨੂੰ ਰੱਖਿਆ ਸੀਗਾ ਤੇ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਇੱਕ ਨਸ਼ੀਲੀ ਜ਼ਹਿਰੀਲੀ ਪਦਾਰਥ ਜਿਹੜੀ ਆ ਖਵਾਈ ਗਈ ਸੀ ਤੇ ਇਸ ਦੇ ਵਿੱਚ ਪੁਲਿਸ ਜਿਹੜੀ ਹੈ, ਪੁਲਿਸ ਨੇ ਜਿਹੜਾ ਮਾਮਲਾ ਜਿਹੜਾ ਦਰਜ ਕਰ ਲਿਆ ਗਿਆ ਹੈ ਤੇ ਹੁਣ ਬਣਦੀ ਕਾਰਵਾਈ ਪੁਲਿਸ ਨੇ ਜਿਹੜੀ ਹੈ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। Ludhiana ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਜਿਹੜਾ ਕੀ ਹੈ ਮੀਆਂ ਬੀਬੀ ਨੂੰ ਜਿਹੜਾ ਕੀ ਹੈ ਦਾਖਲ ਕਰਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਜਿਹੜਾ ਵਿਅਕਤੀ ਹੈ ਉਹ ਇੱਕ ਆੜ੍ਹਤੀ ਹੈ ਬੜਾ ਵੱਡਾ ਤੇ ਸਰਪੰਚੀ ਮੀਟਿੰਗ ਦੇ ਵਿੱਚ ਮੈਂਬਰ ਹੈ। ਤਸਵੀਰਾਂ Ludhiana ਤੋਂ ਸਾਹਮਣੇ ਆਈਆਂ ਨੇ। ਤਸਵੀਰ ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਇਸ ਦੇ ਉੱਤੇ ਕੀ ਕਾਰਵਾਈ ਕਰਦੀ ਹੈ ਤੇ ਉਹ ਜਿਹੜੇ ਨੇਪਾਲੀ ਵਰਕਰ ਨੇ ਉਹ ਲੱਭਦੇ ਆ ਕਿ ਨਹੀਂ ਲੱਭਦੇ। ਸੀਸੀਟੀਵੀ ਦੇ ਵਿੱਚ ਵੀ ਜਿਹੜੀਆਂ ਫੋਟੋਆਂ ਫੋਟੇਜ ਜਿਹੜੀਆਂ ਨੇ ਕੈਦ ਹੋਈਆਂ ਨੇ, ਉਹ ਪੁਲਿਸ ਉਸ ਨੂੰ ਵੀ ਜਿਹੜੀ ਹੈ ਖੰਗਾਲੇਗੀ। ਜੇਕਰ ਤੁਸੀਂ ਵੀ ਆਪਣੇ ਘਰੇ ਕੰਮ ਜਾਂ ਨੌਕਰ ਜਾਂ ਚਾਕਰ ਰੱਖ ਲਿਓ ਤਾਂ ਹੋ ਜਾਓ ਸਾਵਧਾਨ ਤੇ ਸਾਵਧਾਨੀ ਨਾਲ ਉਹਨੂੰ ਰੱਖੋ। ਜੇਕਰ ਤੁਸੀਂ ਵੀ ਉਹਨਾਂ ਕੋਲੋਂ ਕੋਈ ਚੀਜ਼ ਮੰਗਵਾ ਰਹੇ ਹੋ ਤੇ ਪਹਿਲੇ ਤੁਸੀਂ ਉਹਨੂੰ ਟੈਸਟ ਕਰੋ ਤੇ ਤਾਂ ਹੀ ਉਸ ਨੂੰ ਖਾਓ ਤੇ ਪੀਓ। ਜੁੜੇ ਰਹੋ Ludhiana Live ਦੇ ਨਾਲ। ਮੈਂ ਹਨੀ ਦੇ ਨਾਲ ਯੁਵਮ ਬੇਰੀ ਰਿਪੋਰਟ। ਧੰਨਵਾਦ।